ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਨਾ ਕੁਝ ਕੁਰਾਲੀ ਦੇ ਕਾਂਗਰਸੀ ਲੀਡਰਾਂ ਨੇ ਸਾਡੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦੇ ਕੁਝ ਪੋਸਟਰ ਲਗਾਏ ਹੈ। ਉਹ 'ਚ ਲਿਖਿਆ ਗੁੰਮਸ਼ੁਦਾ ਦੀ ਤਲਾਸ਼। ਵੈਸੇ ਬੜੀ ਹਾਸੋਹੀਣੀ ਜਿਹੀ ਗੱਲ ਲੱਗੀ, ਕਿਉਂਕਿ ਆਹ ਕੁਝ ਦਿਨ ਪਹਿਲਾਂ ਤਾਂ ਮੈਡਮ ਅਨਮੋਲ ਜੀ ਗਰਲ ਸਕੂਲ ਕੁਰਾਲੀ ਦਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਇਹਦਾ ਉਦਘਾਟਨ ਕਰਕੇ ਗਏ ਹੈ, ਇਹਨਾਂ ਦੇ ਕਮਰਿਆਂ ਦਾ ਜਾਂ ਜਿੱਦਾਂ ਵੀ ਉੱਥੇ ਜਿਹੜੇ ਉਦਘਾਟਨ ਕੀਤਾ ਉਹਨਾਂ ਨੇ। ਉਹ ਤੋਂ ਬਾਅਦ ਕੱਲ੍ਹ ਜਾਂ ਪਰਸੋਂ ਇੱਕ ਦੋ ਦਿਨਾਂ ਦੇ ਵਿੱਚ ਚਨਾਲੋਂ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦਾ ਉਦਘਾਟਨ ਕਰਨਾ ਆਪਾਂ ਨੇ ਰਲ ਮਿਲ ਕੇ, ਉਹਦੀ ਅਜੇ ਤਰੀਕ ਨਹੀਂ ਰੱਖੀ ਆਪਾਂ ਨੇ। ਹੌਸਪੀਟਲ ਦੇ ਉੱਧਰ ਟੈਂਡਰ ਪਾਸ ਹੋ ਗਏ, ਹੌਸਪੀਟਲ ਦਾ ਵੀ ਕੰਮ ਸਟਾਰਟ ਹੋਣ ਵਾਲਾ। ਤੇ ਮੇਰੇ ਖਿਆਲ ਹੈ ਵੀ ਜਿਹੜੀ ਇਹ ਗੱਲ ਕੀਤੀ ਗਈ ਹੈ, ਤੁਸੀਂ ਖਰੜ 'ਚ ਵੀ ਦੇਖਿਆ, ਮੈਡਮ ਲਗਾਤਾਰ ਉਦਘਾਟਨ ਕਰ ਰਹੇ ਹੈ ਤੇ ਉੱਥੇ ਵੀ ਜਿਹੜੇ ਵਿਕਾਸ ਕਾਰਜ ਚੱਲ ਰਹੇ ਹੈ। ਇਹ ਮੈਨੂੰ ਖਾਲੀ ਰਾਜਨੀਤਿਕ ਸਟੰਟ ਨਜ਼ਰ ਆਇਆ, ਕਿਉਂਕਿ ਵਾਕਈ ਅਗਰ ਮੈਡਮ ਇੱਥੋਂ ਗਾਇਬ ਹੁੰਦੇ ਜਾਂ ਗੁੰਮਸ਼ੁਦਾ ਹੁੰਦੇ ਤਾਂ ਕੋਈ ਪ੍ਰੋਬਲਮ ਨਹੀਂ ਸੀ, ਤੁਸੀਂ ਪਾਉਂਦੇ ਚੰਗੇ ਲੱਗਦੇ ਸੀ। ਪਰ ਇਹ ਬਿਲਕੁਲ ਇੱਕ ਹਾਸੋਹੀਣਾ ਜਿਹੜਾ ਸਾਨੂੰ ਇਹ ਮਾਹੌਲ ਬਣਾਉਂਦੇ ਤੁਸੀਂ ਲੱਗੇ, ਇਹਦਾ ਕੋਈ ਅਸਰ ਨਹੀਂ ਹੈ। ਇਸ ਕਰਕੇ ਤੁਸੀਂ ਜਦੋਂ ਤੱਕ ਤੁਹਾਡੇ ਕੋਲ ਠੋਸ ਕੋਈ ਕਾਰਨ ਨਾ ਹੋਵੇ, ਜਦੋਂ ਤੱਕ ਠੋਸ ਤੁਹਾਡੇ ਕੋਲ ਕੋਈ ਸਿਸਟਮ ਨਾ ਹੋਵੇ, ਉਦੋਂ ਤੱਕ ਤੁਸੀਂ ਐਦਾਂ ਦੇ ਜਿਹੜੇ ਪੋਸਟਰ ਹੈ ਜਾਂ ਜਿੱਦਾਂ ਦੀ ਐਦਾਂ ਦੀ ਕੋਈ ਤੁਸੀਂ ਰਾਜਨੀਤੀ ਕਰਨੀ ਹੈ, ਉਹ ਤੁਸੀਂ ਰਾਜਨੀਤੀ ਇੱਕ ਸੋਲਿਡ ਰਾਜਨੀਤੀ ਜਿਹਨੂੰ ਕਹਿੰਦੇ ਹੈ, ਹੈਲਦੀ ਰਾਜਨੀਤੀ ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਤਾਂ ਕੋਈ ਗੱਲ ਨਹੀਂ ਬਣੀ ਐਵੇਂ ਕਿਸੇ ਬੰਦੇ ਨੂੰ ਬੈਠੇ ਬਿਠਾਏ ਨੂੰ ਐਵੇਂ ਜਾ ਕੇ ਉਹਦੇ ਮਨ ਨੂੰ ਹਿੱਟ ਕਰਨਾ, ਇਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਲੱਗੀ। ਇਸ ਕਰਕੇ ਇਹ ਕੋਈ ਜ਼ਿਆਦਾ ਵਧੀਆ ਉਪਰਾਲਾ ਨਹੀਂ ਰਿਹਾ। ਕੋਈ ਹੋਰ ਵਧੀਆ ਗੱਲ ਸੋਚੋ ਤੇ ਜਿਹਦੇ ਨਾਲ ਤੁਹਾਤੋਂ ਲੋਕੀ ਪ੍ਰਭਾਵਿਤ ਹੋਣ। ਤੇ ਤੁਹਾਨੂੰ ਪਤਾ ਹੀ ਹੈ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਦਾ ਤੇ ਕੁਰਾਲੀ ਦੇ ਵਿੱਚ ਕਿੰਨੇ ਕੁ ਕੰਮ ਕਾਂਗਰਸ ਨੇ ਕਰਵਾਏ ਹੈ, ਕਿੰਨੇ ਕੁ ਵਿਕਾਸ ਕਾਰਜਾਂ 'ਚ ਉਹਨਾਂ ਨੇ ਅੱਜ ਤੱਕ ਯੁੱਧ ਲੜੇ ਹੈ, ਕਿੱਥੇ ਕਿੱਥੇ ਉਹਨਾਂ ਨੇ ਧਰਨੇ ਲਾ ਕੇ ਕੁਰਾਲੀ ਨੂੰ ਬਚਾਇਆ, ਤੁਹਾਨੂੰ ਸਾਰਾ ਹੀ ਪਤਾ ਹੈ। ਔਰ ਖਾਸ ਕਰਕੇ ਇੱਕ ਗੱਲ ਹੈ ਕਿ ਚਲੋ ਹੈ ਤਾਂ ਸਾਡੇ ਸਾਰੇ ਹੀ ਭਾਈ ਹੈ, ਸਾਡੇ ਆਪਣੇ ਹੀ ਮਿੱਤਰ ਹੈ, ਪਰ ਹੁਣ ਵੀ ਤਾਂ ਕਾਂਗਰਸ ਦੇ ਹੱਥ ਵਿੱਚ ਹੈ ਕੁਰਾਲੀ ਦੀ ਜਿਹੜੀ ਮਿਊਨਿਸਪਲ ਕਮੇਟੀ ਹੈ। ਕਿੰਨੇ ਕੁ ਕਾਰਜ ਹੋ ਰਹੇ ਹੈ, ਕਿਆ ਕਿਆ ਕੰਮ ਹੋ ਰਹੇ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਆਪਾਂ ਭਾਈਚਾਰੇ 'ਚ ਰਹਿਣਾ, ਕਿਉਂਕਿ ਆਪਾਂ ਇੱਕ ਦੂਜੇ ਦੇ ਵਿਰੁੱਧ ਤਾਂ ਬੋਲਦੇ ਚੰਗੇ ਨਹੀਂ ਲੱਗਦੇ, ਪਰ ਇੱਕ ਐਡੀ ਉੱਚ ਕਿਰਦਾਰ ਦੇ ਨਾਲ ਐਦਾਂ ਦਾ ਮਜ਼ਾਕ ਕਿ ਤੁਸੀਂ ਉਹਦੇ ਪੋਸਟਰ ਲਗਾ ਤੇ ਗਲੀਆਂ ਦੇ ਵਿੱਚ ਕਿ ਮੈਡਮ ਗੁੰਮਸ਼ੁਦਾ, ਇਹ ਗੱਲ ਚੰਗੀ ਨਹੀਂ ਲੱਗੀ। ਤੁਸੀਂ ਇਸ ਗੱਲ ਨੂੰ ਰਿਅਲਾਈਜ਼ ਕਰੋ ਤੇ ਐਦਾਂ ਦੀਆਂ ਜਿਹੜੀਆਂ ਤੁਸੀਂ ਇਹ ਜਿਹੜੀਆਂ ਕਾਰਵਾਈਆਂ, ਇਹਨਾਂ ਨੂੰ ਤੁਸੀਂ ਰੋਕੋ। ਐਦਾਂ ਦੇ ਕੰਮ ਨਹੀਂ ਕਰੀਦੇ।
ਜਿਹੜੇ ਅਨਮੋਲ ਗਗਨ ਮਾਨ ਹੈ, ਮੈਡਮ ਹੈ, ਉਹ ਵਾਕਈ ਕੁਰਾਲੀ ਦਾ ਕੁਛ ਸਵਾਰਨ ਦਾ ਉਹਨਾਂ ਦਾ ਮੂਡ ਹੈ, ਹਲਕੇ ਦਾ ਕੁਛ ਸਵਾਰਨ ਦਾ ਮੂਡ ਹੈ। ਕੱਲ੍ਹ ਪਰਸੋਂ ਨਵੇਂ ਗਰਾਊਂਡ 'ਚ ਉਹਨਾਂ ਨੂੰ ਤੁਸੀਂ ਦੇਖਿਆ ਸੀ, ਜਿੱਥੇ ਐਨਕਰੋਚਮੈਂਟਾਂ 'ਤੇ ਉਹਨਾਂ ਨੇ ਕੰਮ ਕੀਤਾ। ਥੋੜ੍ਹੇ ਦਿਨ ਪਹਿਲਾਂ ਕੁਰਾਲੀ ਦੇ ਅੰਦਰ ਵੀ ਉਹਨਾਂ ਨੇ ਇਹ ਵਰਕ ਕੀਤਾ ਸੀ। ਤੁਸੀਂ ਅਗਰ ਕੋਈ ਇਨਸਾਨ, ਕੋਈ ਲੀਡਰ ਤੁਹਾਡੇ ਸ਼ਹਿਰ ਲਈ ਕੁਝ ਕਰਨਾ ਚਾਹੁੰਦਾ ਜਾਂ ਅੱਗੇ ਖੜ੍ਹਨਾ ਚਾਹੁੰਦਾ, ਆਪਾਂ ਉਹਨੂੰ ਸ਼ਾਬਾਸ਼ ਦਈਏ, ਨਾ ਕਿ ਇੱਦਾਂ ਦਾ ਪੋਸਟਰ ਲਗਾਇਆ। ਅਗਰ ਉਹ ਵਾਕਈ ਗੁੰਮਸ਼ੁਦਾ ਹੁੰਦੇ ਤਾਂ ਠੀਕ ਹੈ, ਕੋਈ ਗੱਲ ਨਹੀਂ, ਕਰਨਾ ਚਾਹੀਦਾ, ਤੁਹਾਡਾ ਹੱਕ ਬਣਦਾ, ਕਿਉਂਕਿ ਆਪੋਜੀਸ਼ਨ ਦਾ ਹਮੇਸ਼ਾ ਹੱਕ ਬਣਦਾ, ਉਹਨਾਂ ਨੂੰ ਬੋਲਣ ਦੀ ਆਜ਼ਾਦੀ ਹੈ। ਪਰ ਹੁੰਦੇ ਹੋਏ ਜਦੋਂ ਇੱਥੇ ਹਾਜ਼ਰ ਹੈ, ਕੰਮ ਕਰ ਰਹੇ ਹੈ, ਉਹਦੇ ਵਿੱਚ ਇੱਦਾਂ ਦੀ ਬੇਮਤਲਬੀ ਸ਼ੋਹਰਤ ਲੈਣੀ, ਜਿਹੜੀ ਰਾਜਨੀਤਿਕ ਸ਼ੋਹਰਤ ਹੈ, ਇਹ ਤੇ ਬੇਤੁਕੀ ਹੈ। ਇਹਨੂੰ ਤੁਸੀਂ ਰੋਕੋ ਪਲੀਜ਼। ਤੁਸੀਂ ਸਾਡੇ ਬੱਚੇ ਵੀ ਹੈ, ਸਾਡੇ ਭਾਈ ਵੀ ਹੈ, ਇੱਦਾਂ ਦਾ ਕੁਛ ਗੱਲ ਜੀ ਬਣੀ ਨਹੀਂ, ਕੋਈ ਹੋਰ ਨਵੀਂ ਗੱਲ ਲੈ ਕੇ ਆਓ। ਨਮਸਕਾਰ, ਜੈ ਹਿੰਦ, ਸਤਿ ਸ਼੍ਰੀ ਅਕਾਲ।